ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਯਕ ਅਰਜ ਗੁਪਤਮ ਪੇਸਤੋ ਦਰਗੋਸ ਕੁਨ ਕਰਤਾਰ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹਲਾ ਪੰਜਵਾਂ। ਘਰ ਛੇਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਜ਼ਾਨਿਆਂ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਥੋੜਾ ਸਮਾਂ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਸੱਤ ਸੌ ਛਿਆਲੀ ਤੇ ਸੱਤ ਸੌ ਸੰਤਾਲੀ ਅੰਗ ਦੇ ਉੱਤੇ ਸੁਭਾਏਮਾਨ, ਰਾਗ ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਣ ਦਾ ਯਤਨ ਕਰਦੇ ਹਨ।
ਘਰ ਛੇਵਾਂ, ਛੇਵੇਂ ਘਰ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਗਾਉਣ ਦੀ ਹਦਾਇਤ ਕੀਤੀ ਹੈ। ਸੋਹੀ ਰਾਗ ਹੈ ਜੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਘਰ ਛੇਵਾਂ ਕਿ ਜਿਹੜੇ ਕੀਰਤਨ ਕਰਦੇ ਆ, ਕੀਰਤਨੀਆਂ ਵਾਸਤੇ ਛੇਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਚਾਹੇ ਤੁਸੀਂ ਕਿਹੜੇ ਮਰਜ਼ੀ ਦੇ ਨਾਂ ਨਾਲ ਬੁਲਾ ਸਕਦੇ ਹੋ। ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਭਗਵਾਨ ਕਹਿ ਲਓ, ਗੋਡ ਕਹਿ ਲਓ, ਮੁਰਾਰੀ ਕਹਿ ਲਓ, ਇੱਕੋ ਹੀ ਪਰਮਾਤਮਾ ਦੇ ਨਾਮ ਨੇ ਵੱਖਰੇ ਵੱਖਰੇ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦੇ ਨਾਲ ਉਹ ਸਾਨੂੰ ਮਿਲਣਾ। ਪ੍ਰਸਾਦ ਹੁੰਦੀ ਹੈ ਕਿਰਪਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਆਧਾਰਾ ਦਾ ਭਾਵ ਹੁੰਦਾ ਆਸਰਾ, ਕਿ ਮੇਰੀਆਂ ਤੇ ਸੱਚੇ ਪਾਤਸ਼ਾਹ ਤੁਹਾਡੇ ਕੋਲ ਬੇਨਤੀਆਂ ਨੇ। ਸਤਿਗੁਰ ਪਾਸ ਬੇਨੰਤੀਆਂ, ਸਾਡਾ ਸਤਿਗੁਰੂ ਕਿਹੜਾ ਜੀ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਇਹ ਸਾਡਾ ਸਤਿਗੁਰੂ ਹੈ, ਇਹ ਸਾਡਾ ਗੁਰੂ ਹੈ। ਅਸੀਂ ਆਪਣੇ ਦੁੱਖ ਵੀ, ਆਪਣੇ ਸੁੱਖ ਵੀ ਆਪਣੇ ਗੁਰੂ ਦੇ ਕੋਲ ਆ ਕੇ ਦੱਸੀਏ ਤੇ ਬੇਨਤੀਆਂ ਵੀ ਕਰੀਏ ਕਿ ਸੱਚੇ ਪਾਤਸ਼ਾਹ ਮੈਨੂੰ ਆਹ ਦੁੱਖ ਹੈ, ਮੈਨੂੰ ਆਹ ਦੁੱਖ ਹੈ। ਜਿਹੜੇ ਦੁੱਖਾਂ ਵਾਸਤੇ ਅਸੀਂ ਗੱਲ ਕਰਾਂਗੇ ਗੁਰੂ ਸਾਹਿਬ ਨੇ ਉਹ ਮਿਟਾ ਦੇਣੇ ਆ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਜਿਹੜਾ ਨਾਮ ਹੈ ਇਹ ਆਸਰਾ ਬਣ ਜਾਣਾ। ਜੇ ਅਸੀਂ ਸਤਿਗੁਰੂ ਦੇ ਕੋਲ ਆ ਕੇ ਬੇਨਤੀ ਕਰਾਂਗੇ, ਇਹ ਜਿਹੜਾ ਨਾਮ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹਨੇ ਸਹਾਰਾ ਬਣ ਜਾਣਾ ਸਾਡਾ। ਤੁਠਾ ਸੱਚਾ ਪਾਤਸ਼ਾਹੋ ਤਾਪ ਗਿਆ ਸੰਸਾਰਾ। ਤੁਠਾ ਦਾ ਭਾਵ ਹੁੰਦਾ ਖੁਸ਼ ਹੋਣਾ, ਤਰੁੱਠ ਜਾਣਾ, ਸਾਡੇ ਤੇ ਮਿਹਰ ਭਰੀ ਨਿਗਾਹ ਕਰ ਦੇਣੀ। ਤੁਠਾ ਸੱਚਾ ਪਾਤਸ਼ਾਹੋ, ਸੱਚੇ ਦਾ ਭਾਵ ਕਿ ਪਰਮਾਤਮਾ ਜਿਹੜਾ ਉਹ ਸੱਚਾ ਹੈ। ਅਸੀਂ ਸਾਰੇ ਝੂਠੇ ਹੋ ਸਕਦੇ ਹਾਂ, ਪਰ ਪਰਮਾਤਮਾ ਜਿਹੜਾ ਉਹ ਸੱਚਾ ਹੈ। ਤੁਠਾ ਸੱਚਾ ਪਾਤਸ਼ਾਹੋ ਤਾਪ ਗਿਆ ਸੰਸਾਰਾ। ਜਿਹੜਾ ਮਾਇਆ ਰੂਪੀ ਤਾਪ ਚੜਿਆ ਹੋਇਆ ਸਾਨੂੰ, ਗੁਰੂ ਸਾਹਿਬ ਕਹਿੰਦੇ ਉਹ ਉਤਰ ਜਾਣਾ ਜਦੋਂ ਗੁਰੂ ਦੀ ਨਿਗਾਹ ਹੋ ਗਈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ।
ਟੇਕ ਦਾ ਭਾਵ ਹੁੰਦਾ ਆਸਰਾ, ਓਟ ਦਾ ਭਾਵ ਵੀ ਹੁੰਦਾ ਆਸਰਾ। ਕਿ ਭਗਤਾਂ ਕੀ ਟੇਕ ਤੂੰ, ਭਗਤਾਂ ਦਾ ਆਸਰਾ ਤੂੰ, ਸੰਤਾਂ ਦਾ ਵੀ ਆਸਰਾ ਤੂੰ, ਸੱਚਾ ਸਿਰਜਣਹਾਰਾ, ਕਿਉਂਕਿ ਤੂੰ ਸੱਚਾ ਹੈ, ਤੇਰਾ ਨਾਮ ਸੱਚਾ ਹੈ। ਜੇ ਅਸੀਂ ਸੱਚੇ ਦੇ ਨਾਲ ਜੁੜਾਂਗੇ ਤਾਂ ਫਿਰ ਸਾਨੂੰ ਆਸਰਾ ਮਿਲ ਜਾਣਾ, ਸਾਨੂੰ ਓਟ ਮਿਲ ਜਾਣੀ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਕੱਲਾ ਇਸੇ ਤਰ੍ਹਾਂ ਪੜ੍ਹ ਕੇ ਅੱਗੇ ਨਾ ਲੰਘ ਜਿਓ। ਹੁਣ ਕਈ ਕਹਿੰਦੇ ਜੇ ਅਸੀਂ ਇੱਕ ਘੰਟੇ ਚ ਕੇ ਅਸੀਂ ਦਿਨ ਤੇ ਰਾਤ ਦੇ ਵਿੱਚ ਪੰਜਾਹ ਪਾਠ ਜਿਹੜੇ ਐ ਸੁਖਮਨੀ ਸਾਹਿਬ ਦੇ ਕਰ ਦਿੰਦੇ ਆ, ਪੰਜਾਹ ਪਾਠ। ਜੇ ਇੱਕ ਘੰਟਾ ਵੀ ਲੱਗੇ ਪਾਠ ਤੇ ਤਾਂ ਵੀ ਚੌਵੀ ਘੰਟੇ ਬਣਦੇ ਜੀ ਦਿਨ ਰਾਤ ਦੇ। ਫਿਰ ਇਹਦਾ ਮਤਲਬ ਉਹ ਇਸ ਤਰ੍ਹਾਂ ਲੰਘ ਗਏ, ਉਹ ਸਮਝ ਕੇ ਨਹੀਂ ਲੰਘੇ। ਸਮਝਣ ਦੀ ਕੋਸ਼ਿਸ਼ ਹੈ, ਸਾਨੂੰ ਲੋੜ ਹੈ ਗੁਰਬਾਣੀ ਨੂੰ ਹਮੇਸ਼ਾ ਸਮਝਣਾ, ਚਾਹੇ ਘੱਟ ਪੜ੍ਹ ਲਓ, ਜ਼ਿਆਦੇ ਦੀ ਲੋੜ ਨਹੀਂ, ਚਾਹੇ ਥੋੜਾ ਪੜ੍ਹੋ, ਕਹਿੰਦੇ ਸਮਝ ਕੇ ਪੜ੍ਹੋ। ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਸਮੱਗਰੀ ਦਾ ਭਾਵ ਹੁੰਦਾ ਰਾਸ਼ਨ, ਸਮਾਨ। ਕਿ ਸੱਚੇ ਪਾਤਸ਼ਾਹ ਤੇਰਾ ਜਿਹੜਾ ਰਾਸ਼ਨ ਹੈ, ਸਮੱਗਰੀ ਹੈ, ਉਹ ਵੀ ਸੱਚ ਹੈ। ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਚੱਲਦਾ ਹੈ, ਕਿੰਨੀ ਦੁਨੀਆ ਆ ਕੇ ਛਕਦੀ ਹੈ। ਜੇ ਸੱਚਾ ਹੈ ਤਾਂ ਚੱਲ ਰਿਹਾ ਨਾ ਜੀ। ਹੋਰ ਬਥੇਰੇ ਧਰਮ ਨੇ ਜਿੱਥੇ ਲੰਗਰ ਨਹੀਂ ਚੱਲਦਾ, ਬਸ ਉਹ ਕਹਿੰਦੇ ਸਾਡੇ ਕੋਲੇ ਪੈਸਾ ਤੇ ਆ ਜੇ, ਪਰ ਲੰਗਰ ਨਹੀਂ ਚੱਲਣਾ ਚਾਹੀਦਾ। ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਆਹ ਜਿਹੜਾ ਦਰਬਾਰ ਹੈ ਇਹ ਵੀ ਸੱਚਾ ਹੈ। ਨਿਸ਼ਾਨ ਸਾਹਿਬ ਝੁੱਲਦਾ ਨਾ, ਨਿਸ਼ਾਨ ਸਾਹਿਬ ਇਹੀ ਗੱਲ ਦੱਸਦਾ ਹੈ ਕਿ ਆਜੋ, ਜਿਹਨੂੰ ਰਾਤ ਸੌਣ ਵਾਸਤੇ ਜਗ੍ਹਾ ਨਹੀਂ ਮਿਲੀ ਉਹ ਆਜੋ ਇੱਥੇ ਆ ਕੇ ਸੌਂ ਜਾਓ। ਜਿਹਨੂੰ ਪ੍ਰਸ਼ਾਦਾ ਨਹੀਂ ਮਿਲਿਆ ਆਜੋ, ਪ੍ਰਸ਼ਾਦਾ ਵੀ ਮਿਲੂਗਾ। ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੇ ਖਜ਼ਾਨੇ ਆ, ਸੱਚ ਤੇਰਾ ਪਸਾਰਾ। ਸੱਚੇ ਪਾਤਸ਼ਾਹ ਤੇਰੇ ਖਜ਼ਾਨੇ ਵੀ ਸੱਚੇ ਨੇ। ਅਸੀਂ ਡਰੀ ਜਾਂਦੇ ਆ ਕਿ ਨਾ ਇੱਥੇ ਵੀ ਪੈਸਾ ਨਾ ਲਾਓ, ਇੱਥੇ ਵੀ ਨਾ ਲਾਓ, ਡਰਦੇ ਆ ਅਸੀਂ। ਗੁਰੂ ਦਾ ਪੈਸਾ ਹੈ, ਗੁਰੂ ਦੇ ਖਜ਼ਾਨੇ ਨੇ, ਇਹ ਤੇ ਖੁੱਲੇ ਹੈ ਜੀ, ਇਹ ਤੋਂ ਜਿੰਨੇ ਮਰਜ਼ੀ ਵਰਤੀ ਜਾਓ, ਇਹ ਕਦੇ ਖਤਮ ਨਹੀਂ ਹੁੰਦੇ। ਜਿੰਨਾ ਵਰਤਾਂਗੇ, ਗੁਰੂ ਸਾਹਿਬ ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਜਦੋਂ ਕਹਿੰਦੇ ਹੱਥ ਜਾਂ ਘੁੱਟੀ ਜਾਓਗੇ, ਕਹਿੰਦੇ ਫਿਰ ਅੱਗੇ ਤੁਹਾਡੇ ਕੋਲੇ ਓਨਾ ਖਜ਼ਾਨਾ ਨਹੀਂ ਰਹਿਣਾ। ਸੱਚ ਤੇਰੇ ਖਜ਼ਾਨੇ ਆ, ਤੇਰਾ ਖਜ਼ਾਨਾ ਵੀ ਸੱਚਾ ਸੱਚੇ ਪਾਤਸ਼ਾਹ।
ਸੱਚ ਤੇਰਾ ਪਸਾਰਾ, ਆ ਜਿਹੜਾ ਇੰਨਾ ਪਸਾਰਾ ਹੈ ਇਹ ਵੀ ਸੱਚ ਹੈ ਤੇਰਾ, ਸਾਰਾ ਕੁਝ ਸੱਚ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਸੱਚੇ ਪਾਤਸ਼ਾਹ ਤੇਰਾ ਜਿਹੜਾ ਰੂਪ ਹੈ ਉਹ ਅਗੰਮ, ਪਹੁੰਚ ਤੋਂ ਦੂਰ ਹੈ, ਅਨੂਪ ਤੇਰਾ ਦਰਸਾਰਾ। ਤੇਰੇ ਦਰਸ਼ਨਾਂ ਦੀ ਮੈਨੂੰ ਲੋੜ ਹੈ, ਪਰ ਤੇਰਾ ਜਿਹੜਾ ਰੂਪ ਹੈ ਉਹ ਪਹੁੰਚ ਤੋਂ ਦੂਰ ਹੋ ਗਿਆ। ਸੱਚ ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਤੇਰੇ ਦਰਸ਼ਨਾਂ ਦੀ ਲੋੜ ਹੈ, ਤੇਰਾ ਰੂਪ ਅਨੂਪ ਉਹ ਅਗੰਮ ਹੋ ਗਿਆ, ਪਹੁੰਚ ਤੋਂ ਦੂਰ ਹੋ ਗਿਆ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਮੈਂ ਤੇ ਉਹ ਤੇਰੇ ਸੇਵਕ ਜਿਹੜੇ ਤੈਨੂੰ ਮਿਲ ਗਏ, ਤੇਰੇ ਨਾਲ ਜੁੜ ਗਏ, ਮੈਂ ਤੇ ਉਹਨਾਂ ਤੋਂ ਕੁਰਬਾਨ ਜਾਨਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਚੰਗਾ ਲੱਗਣ ਲੱਗ ਗਿਆ, ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਹੁਣ ਚੰਗਾ ਨਾਮ ਕਿਹਨਾਂ ਨੂੰ ਲੱਗਦਾ ਜੀ? ਜਿਹੜੇ ਗੁਰੂ ਦੇ ਵਿੱਚ ਇੱਕਮਿਕ ਹੋ ਜਾਂਦੇ ਆ, ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਆ। ਕਈਆਂ ਨੂੰ ਤੇ ਲੱਗਦਾ ਇਹ ਰੌਲਾ ਪਾਉਂਦੇ ਆ ਜੀ, ਰੌਲਾ ਨਹੀਂ, ਇਹ ਪ੍ਰਮਾਤਮਾ ਦਾ ਨਾਮ ਹੈ। ਜਦੋਂ ਇਹ ਗੱਲ ਸਾਨੂੰ ਸੋਹਣੀ ਲੱਗਣ ਲੱਗ ਗਈ ਕਿ ਪਰਮਾਤਮਾ ਦਾ ਨਾਮ ਹੈ, ਬਸ ਉਦੋਂ ਸਮਝ ਲਿਓ ਕਿ ਪਰਮਾਤਮਾ 'ਚ ਤੁਸੀਂ ਇੱਕਮਿਕ ਹੋ ਗਏ ਹੋ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਮੈਂ ਤੇ ਉਹਨਾਂ ਤੋਂ ਵੀ ਕੁਰਬਾਨ ਜਾਨਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ। ਜਿਨ੍ਹਾਂ ਨੇ ਉਸ ਅਗੰਮ ਪਹੁੰਚ ਤੋਂ ਦੂਰ ਪ੍ਰਮਾਤਮਾ ਨੂੰ ਪਾ ਲਿਆ, ਉਹਨਾਂ ਦੀਆਂ ਫਿਰ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਪਰ ਸਾਡੀਆਂ ਇੱਛਾ ਪੂਰੀਆਂ ਨਹੀਂ ਹੁੰਦੀਆਂ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੀ ਤ੍ਰਿਸ਼ਨਾ ਹੈ ਨਾ, ਇਹ ਕਿਸੇ ਕਿਸੇ ਦੀ ਬੁੱਝਦੀ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਪਰ ਜਦੋਂ ਪਰਮਾਤਮਾ ਮਿਲ ਜਾਂਦਾ ਉਹ ਤ੍ਰਿਸ਼ਨਾ ਬੁੱਝ ਜਾਂਦੀ ਹੈ। ਸਭੇ ਇੱਛਾ ਪੂਰੀਆਂ, ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਜਾਂ ਪਾਇਆ ਅਗੰਮ ਅਪਾਰਾ, ਜਦੋਂ ਉਹ ਪਰਮਾਤਮਾ ਮਿਲ ਗਿਆ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ, ਪੰਜਵੇਂ ਪਾਤਸ਼ਾਹ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖਿਆ ਤੇ ਨਾਮ ਲਿਖ ਕੇ ਕੀ ਆਖਿਆ? ਗੁਰ ਨਾਨਕ ਮਿਲਿਆ ਪਾਰ ਬ੍ਰਹਮ। ਕਹਿੰਦੇ ਜਿਨ੍ਹਾਂ ਨੂੰ ਗੁਰੂ ਨਾਨਕ ਮਿਲ ਗਿਆ ਨਾ, ਐ ਸਮਝ ਲਿਓ ਕਿ ਰੱਬ ਮਿਲ ਗਿਆ ਉਹਨਾਂ ਨੂੰ, ਉਹਨਾਂ ਨੂੰ ਪਰਮਾਤਮਾ ਮਿਲ ਗਿਆ। ਜਿਨ੍ਹਾਂ ਨੂੰ ਗੁਰੂ ਨਾਨਕ ਮਿਲ ਗਿਆ ਉਹਨਾਂ ਨੂੰ ਰੱਬ ਮਿਲ ਗਿਆ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਤੇਰੇ ਚਰਨਾਂ ਤੋਂ, ਉਹਦੇ ਚਰਨਾਂ ਤੋਂ ਬਲਿਹਾਰ ਜਾਂਦੇ ਆ, ਤੇਰਿਆਂ ਚਰਨਾਂ ਤੋਂ ਬਲਿਹਾਰ ਜਾਂਦੇ ਆ। ਕਿਉਂ? ਕਿਉਂਕਿ ਪਰਮਾਤਮਾ ਮਿਲ ਗਿਆ, ਗੁਰੂ ਨਾਨਕ ਮਿਲ ਗਿਆ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ, ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।